ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। 11ਵੀਂ ਸਰਕਿਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ SB 264 ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵੀ ਰਹੇਗਾ। ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ SB 264 ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੈ। SB 264 ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ ਤੇ ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ 2 ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਕਰ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ 5 ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ਾਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਬਿੱਲ ਵੀ ਪੇਸ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਅਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ 25 ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ। ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। 11ਵੀਂ ਸਰਕਿਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ SB 264 ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵੀ ਰਹੇਗਾ। ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ SB 264 ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੈ। SB 264 ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ ਤੇ ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ 2 ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ 5 ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ੀਆਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਬਿੱਲ ਵੀ ਪੇਸ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਅਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ 25 ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ। ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। 11ਵੀਂ ਸਰਕਿਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ SB 264 ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵੀ ਰਹੇਗਾ। ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁੱਦਈ ਕੋਲ SB 264 ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੈ। SB 264 ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ ਤੇ ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ 2 ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ 5 ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ੀਆਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਬਿੱਲ ਵੀ ਪੇਸ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਅਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ 25 ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ। ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ।
11ਵੀਂ ਸਰਕਿਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ SB 264 ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ 6 ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵੀ ਰਹੇਗਾ। ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ SB 264 ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੈ। SB 264 ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ ਤੇ ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ 2 ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਕਰ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ 5 ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ੀਆਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਬਿੱਲ ਵੀ ਪੇਸ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਅਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ 25 ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ।